ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੰਬੜਦਾਰ ਕੋਲ ਪਹੁੰਚ ਚੁੱਕੇ ਜੀ, ਪਿੰਡ ਸੇਖੂਪੁਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਨਾ ਕੋਈ ਛੇ ਸੱਤ ਦੇ ਲਗਭਗ ਝੋਟੇ ਸੇਲ ਹੈ ਜੀ। ਬਾਕੀ ਬਾਈ ਜੀ ਨੇ ਗੱਲਬਾਤ ਕਰ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ।
ਹੋਰ ਠੀਕ ਠਾਕ ਜੀ? ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂ ਵਧੀਆ ਜੀ, ਹੋਰ ਸੰਦੀਪ ਜੀ, ਹੋਰ ਤੁਸੀਂ ਸੁਣਾਓ ਜੀ?
ਠੀਕ ਠਾਕ ਜੀ?
ਮੇਰਾ ਤੁਹਾਡੀਆਂ ਮੇਰਾ
ਹਾਂਜੀ ਵਧੀਆ ਜੀ। ਹੋਰ ਜੀ?
ਹੋਰ ਵਧੀਆ ਚੱਲ ਰਿਹਾ ਕੰਮ ਜੀ?
ਹਾਂਜੀ, ਬੜਾ ਬਣਾ ਹੁਣ ਚੱਲਦਾ ਜੀ।
ਇਹ ਕਿਆ ਮਾਲ ਪਿਛਲੇ ਜੀ?
ਹਾਂਜੀ, ਉਦੋਂ ਹੀ ਬਾਬੇ ਅੱਗੇ ਘੰਟੇ 'ਚ ਹੀ ਅੱਗੇ ਸੀ ਜੀ।
ਠੀਕ ਹੈ, ਠੀਕ ਹੈ, ਚਲੋ ਚਲੋ।
ਹਾਂਜੀ ਹਾਂਜੀ ਹਾਂਜੀ
ਪੰਜ ਮਈਆਂ ਹੀ ਮਿੰਟੋ ਮਿੰਟ ਨਿਕਲ ਗਈਆਂ।
ਹਾਂਜੀ ਹਾਂ,
ਹਾਂ, ਦੋ ਸਾਹਿਬ ਭਾਈ ਦੀਆਂ ਸਾਰੀਆਂ ਚਵਾ ਕੇ
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ,
ਹਾਂਜੀ
ਉਦਾਂ ਨਹੀਂ ਕੋਈ ਮਈ ਵੀ ਕੱਲੀ, ਸਾਰੀਆਂ ਚਵਾ ਕੇ ਭੇਜ।
ਸਾਰੇ ਜਵਾਬ ਬਿਲਕੁਲ ਜੀ।
ਹਾਂਜੀ ਹਾਂਜੀ।
ਤੇ ਅੱਜ ਫਿਰ ਕਿੰਨੇ ਬਾਈ ਜੀ?
ਆ ਇੱਥੇ ਹੈਗੀਆਂ ਛੇ ਆ ਤੇ ਵੀਡੀਓ ਤਿੰਨਾਂ ਦੀ ਪਾਉਣੀ, ਤਿੰਨਾਂ ਦਾ ਸੌਦਾ ਆ ਜੀ।
ਅੱਛਾ ਠੀਕ ਹੈ, ਤਿੰਨ ਵੇਗੇ।
ਇਹਨਾਂ ਚੋਂ ਵੀ ਤਿੰਨ ਵੇਗੀਆਂ ਵਾ, ਪਰ ਤੁਹਾਨੂੰ ਨਹੀਂ ਖਾਲੀ ਮੋੜਨਾ, ਭਾਵੇਂ ਇੱਕ ਦੀ ਪਾਉਣੀ ਪੈਂਦੀ
ਨਾ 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 ਕਹੇ ਨਾ ਨਾ,
ਹਾਂਜੀ ਹਾਂਜੀ
ਪਾ ਦੇਣੀ ਸੀ, ਤੁਸੀਂ
ਚਲੋ ਚਲੋ,
ਹਾਂਜੀ ਹਾਂਜੀ ਹਾਂਜੀ
ਐਡੀ ਦੂਰੋਂ ਆਉਣਾ ਹੁੰਦਾ ਵਾ।
ਬਿਲਕੁਲ ਬਿਲਕੁਲ, ਕੋਈ ਗੱਲ ਨਹੀਂ,
ਸੰਦੀਪ ਜੀ,
ਹਾਂਜੀ ਹਾਂਜੀ
ਕੋਈ ਨਹੀਂ। ਆ ਜਾਓ ਫਿਰ, ਆ ਜਾਓ। ਉਧਰ ਲੱਗੀ ਜੀ?
ਜਿੱਦਾਂ ਉਧਰ
ਹਾਂਜੀ, ਉਧਰੋਂ ਲੱਗ ਜਾਂਦੇ ਆ। ਵੀ ਦੋ ਵਿਕੀਆਂ ਸੰਦੀਪ ਵੀਰ, ਆਹ ਪਰਲੀ ਝੋਟੀ ਵੀ ਵਿਕੀ ਆ।
ਅੱਛਾ ਅੱਛਾ, ਪਰਲੀ ਵੇਖੀ ਹੈ, ਠੀਕ ਹੈ।
ਹਾਂ, ਪਰਲੀ ਵੇਖੀ, ਉਹਦਾ ਸੌਦਾ ਹੋ ਗਿਆ ਵਾ।
ਤੇ ਆਹ ਬਾਈ ਜੀ
ਹਾਂਜੀ, ਇਹ ਥੱਲੇ ਦੁੱਧ ਬਾਰਾਂ ਲੀਟਰ ਤਿਆਰ ਜੇ।
ਦੁੱਧ ਕਿੰਨਾ ਜੀ ਥੱਲੇ?
ਉਹ ਟਾਈਮ ਖਾਲ ਦਈਏ ਮਾੜਾ ਜਿਹਾ।
ਅੱਛਾ ਬਾਰਾਂ ਕਿਲੋ ਹੈ। ਹਾਂ, ਗਿਆਰਾਂ ਵਜੇ ਬਸ ਨਾ, ਨੌ ਮਿੰਟ, ਬਿਲਕੁਲ ਬਿਲਕੁਲ, ਹਾਂ ਠੀਕ ਹੈ, ਚਲੋ।
ਗਿਆਰਾਂ ਵੱਜ ਕੇ ਤੇ ਨੌ ਮਿੰਟ ਹੋ ਗਏ ਚੱਜ ਨਾਲ ਖਾ ਲਈ। ਕਿਉਂ ਵੀ ਚੱਡਿਆਂ ਦਾ ਇਸ ਹਿਸਾਬ ਨਾਲ ਆਈਡੀਆ ਲਾ ਲਿਓ ਸੰਦੀਪ ਵੀਰ, ਕਿਸੇ ਵੀ ਮਹੀਂ ਨੂੰ ਪਸਮਾ ਨਹੀਂ ਲੱਗਾ ਹੋਊਗਾ, ਚਵਾਈ ਹੋਈ ਆ।
ਹਾਂਜੀ ਹਾਂ ਹਾਂ, ਨਹੀਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ ਜੀ। ਹਾਂਜੀ, ਆਹ ਬੱਚਾ ਜਿਹਦਾ ਵੀਹ ਦਿਨ ਦਾ ਸੂਆ ਜੀ ਝੋਟੀ ਦਾ ਸੰਦੀਪ ਵੀਰ, ਆ ਵੇਖ ਸਕਦੇ।
ਦੋ ਆਹ ਦਿਖਾਈ ਦਿਓ। ਹਾਂ ਮੈਂ ਠੀਕ ਹੈ, ਖੋਲੋ ਜੀ।
ਤੇ ਸੰਦੀਪ ਵੀਰ ਇਹਦੇ ਥੱਲੇ ਦੁੱਧ ਉਹ ਆ ਜਿਹੜਾ ਕਿਸੇ ਨੂੰ ਚਵਾ ਕੇ ਦੇਣਾ ਵਾ, ਐਵੇਂ ਨਹੀਂ ਪੰਦਰਾਂ ਸੋਲਾਂ ਕਿਲੋ ਕਹੀ ਜਾਣਾ, ਬਾਰਾਂ ਕਿਲੋ ਦੁੱਧ ਠੰਡਾ ਹੋਊਗਾ ਪਾਣੀ ਵਰਗਾ ਇਹਦੇ ਥੱਲੇ।
ਹੂੰ, ਚਵਾ ਕੇ ਦੇਣਾ, ਠੀਕ ਹੈ, ਖੋਲੋ ਇਹ ਵੀ ਤੋਰੋ।
ਤੇ ਵੱਡੀ ਝੋਟੀ ਸੰਦੀਪ ਵੀਰ, ਕੱਦ ਵੇਖ ਲਾ ਕਿੱਡਾ, ਕੋਈ ਨਿੱਕੀ ਨਾ ਸਮਝੇ, ਵੱਡੀ ਝੋਟੀ ਆ, ਵੇਖ ਲਓ ਕਿੱਥੇ ਆਉਂਦੀ ਮੇਰੇ।
ਹੂੰ, ਨਹੀਂ ਨਹੀਂ, ਵੱਡੀ ਵੱਡੀ ਹੈ ਜੀ, ਬਿਲਕੁਲ ਪੂਰੀ ਵੱਡੀ ਝੋਟੀ ਹੈ।
ਹਾਂਜੀ ਡੈਡੀ, ਤੁਹਾਨੂੰ ਮੈਕ ਲੱਗਾ, ਤੁਸੀਂ ਬੋਲਿਆ।
ਤੁਸੀਂ ਬੋਲੋ ਜੀ।
ਥੱਲਾ ਵੇਖੋ ਸੰਦੀਪ ਜੀ ਝੋਟੀ ਦਾ ਕਿੱਡਾ ਸਾਫ,
ਚੁਆਈ ਵੀ ਵਧੀਆ ਵਧੀਆ ਬਿਲਕੁਲ ਜੀ।
ਮੈਂ ਸੰਦੀਪ ਵੀਰ ਬੱਚਾ ਭਾਲ ਦੇ ਨਿਗਾਹ ਜਾ ਵੀ ਚੋਲੂ ਮਈ
ਮੈਂ ਰੂੰ ਵਾਂਗੂ ਚਵਾਈ ਜੀ। ਹਾਂਜੀ ਹਾਂਜੀ, ਚਵਾਈ ਬਹੁਤ ਸਾਫ ਹੈ, ਥੱਲਾ ਵੇਖੋ ਭਾਂਡਾ ਬਹੁਤ ਸਾਫ ਹੈ ਜੀ, ਵੇਖੋ।
ਠੀਕ ਆ। ਲੈ ਹੂੰ ਹੂੰ ਹੂੰ, ਸੜਕ ਵੱਲ ਲੱਗ ਗਈ ਫਿਰ ਹੈਂ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਟਾਈਮ ਲੱਗ ਗਿਆ, ਦੋਹਰੇ ਪੱਥਰ ਪਾਇਆ ਨਾ ਉਹਨਾਂ ਨੇ, ਇੱਕ ਵਾਰੀ ਪਹਿਲਾਂ ਪਾਇਆ ਕਰੀ, ਹੁਣ ਫੇਰ ਪਾ ਕੇ ਮਿੱਟੀ ਪਾਉਣਗੇ।
ਹਾਂਜੀ ਹਾਂ ਹਾਂ, ਉੱਚਾ ਉੱਚਾ ਹੋ ਜਾਣਾ।
ਹਾਂਜੀ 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 ਹਾਂਜੀ
ਵਧੂ ਥੋੜਾ ਥੋੜਾ ਬਹੁਤ ਹੋਰ ਜੀ।
ਹਾਂ ਸੰਦੀਪ ਵੀਰ, ਜੇ ਕੱਲ ਹੀ ਤੇ ਮਾਲ ਆਇਆ ਸਾਰਾ
ਹਾਂ, ਦੁੱਧ ਵਧੂ ਜੀ।
ਹਾਂਜੀ ਹਾਂ,
ਹਾਂਜੀ ਹਾਂਜੀ
ਤੇ ਅੱਜ ਵੀਡੀਓ ਬਣਾਤੀ।
ਇਹਦਾ ਫਿਰ ਮੁੱਲ ਜੀ, ਮੁੱਲ ਇਹਦਾ?
ਹਾਂਜੀ, ਮੁੱਲ ਸੰਦੀਪ ਜੀ ਜਾਇਜ਼ ਹੀ ਕਰ ਦੇਣਾ ਉਹਦਾ ਜੀ।
ਹਾਂਜੀ
ਇਹ ਕਿੰਨਾ, ਇੱਕ ਵੀਹ ਕਰਦੀ ਜੀ,
ਕਰ ਦੋ ਹੁਣ ਮੰਦ ਹੋ ਜੂ।
ਇੱਕ ਪੰਦਰਾਂ ਦੇ ਦਾਂਗੇ ਜੀ।
ਚਲੋ ਇੱਕ
ਹਾਂਜੀ
ਮਾਂ ਤਾਣ ਕਰਦਾ ਕਿ ਕੋਈ ਫੋਨ
ਲੱਖ ਪੰਦਰਾਂ, ਬਸ ਠੀਕ ਆ,
ਹਾਂਜੀ ਹਾਂਜੀ
ਕਰੂਗਾ ਨਾ, ਇਹਨੂੰ ਵੀ ਇੱਕ ਪੰਦਰਾਂ ਤੇ ਪਹੁੰਚਾ
ਇੱਕ ਲੱਖ ਪੰਦਰਾਂ ਹਜ਼ਾਰ ਦੀ, ਬਸ ਠੀਕ ਆ,
ਹਾਂਜੀ,
ਹਾਂਜੀ ਤੇ ਸੰਦੀਪ ਵੀਰ ਆਹ ਝੋਟੀ ਜਿਹੜੀ ਇਹਦੇ ਥੱਲੇ ਡੈਡੀ ਦੁੱਧ,
ਚਲੋ। ਹਾਂਜੀ
ਇਹ ਥੱਲੇ ਬਾਰਾਂ ਕਿਲੋ ਦੁੱਧ ਮੇਰੇ ਠੰਡਾ ਵਾ।
ਅੱਛਾ, ਬਾਰਾਂ ਕਿਲੋ ਹੈਗਾ।
ਇਹ ਵੀ ਵੇਖ ਲਾ ਸੰਦੀਪ ਵੀਰ, ਪਸਮਾ ਨਹੀਂ ਲੱਗਾ ਮਈ ਨੂੰ।
ਹਾਂਜੀ ਹਾਂਜੀ ਹਾਂਜੀ
ਹਾਂ ਬਿਲਕੁਲ ਜੈਡ ਬਲੈਕ ਆ।
ਆਹ ਕੱਟੀ ਉਹ ਸੰਦੀਪ ਵੀਰ ਲੋਈ ਇਹਦੇ ਮਗਰ ਕੱਟੀ, ਵੇਖ ਲਾ ਦੁੱਧ ਦੀ ਕਲੀ
ਆ ਲੋ ਆ ਲੋ ਲੋਹੀ ਕੱਟੀ ਜੇ, ਇਹ
ਹਾਂ
ਆ, ਲੋਈ ਕੱਟੀ ਜੇ।
ਇੱਕ ਇੱਕ ਮਹੀਨੇ ਦਾ ਬੱਚਾ ਜੇ, ਇੱਕ ਮਹੀਨੇ ਦਾ ਬੱਚਾ ਜੀ।
ਹਾਂ ਹਾਂਜੀ, ਇੱਕ ਇੱਕ ਹੀ ਮਹੀਨੇ ਬੱਚਾ।
ਪਿੰਡ ਵੇਖ ਸੰਦੀਪ ਵੀਰ
ਹਾਂਜੀ ਹਾਂਜੀ, ਇਹ
ਨਹੀਂ
ਕਿੰਨੀ ਚੌੜੀ
ਇਹ ਇਹ ਦੁੱਧ ਨਾਲ ਪਿੱਠ ਪੜਾ ਬਣਿਆ ਜੀ ਇਹਦਾ।
ਨਹੀਂ ਠੀਕ ਹੈ, ਹਾਂ ਬਿਲਕੁਲ ਜੀ, ਠੀਕ ਹੈ।
ਹਾਂਜੀ ਹਾਂਜੀ,
ਇਹ ਵੀ ਝੋਟੀ ਸੰਦੀਪ ਵੀਰ, ਕੋਈ ਨਿੱਕੀ ਨਾ ਆਖੇ, ਵੱਡੀ ਝੋਟੀ ਆ ਵੀ, ਆ ਵੇਖ ਲਓ ਕਿੱਥੇ ਆਉਂਦੀ ਇਹ ਵੀ।
ਨਹੀਂ ਵੱਡੀ ਆ, ਪੂਰੀ ਵੱਡੀ, ਬਾਰਾਂ ਕਿਲੋ ਤਾਂ ਹੈਗਾ। ਥੋੜਾ ਨਾੜਾ ਨੂੜਾ
ਹਾਂ
ਬਾਰਾਂ ਕਿਲੋ। ਹਾਂ ਹਾਂਜੀ ਹਾਂਜੀ ਹਾਂਜੀ
ਚੈੱਕ ਕਰਾ, ਤੁਹਾਨੂੰ ਪਤਾ ਜਲਦੀ ਆ ਜਾਓ ਬਾਈਆਂ ਕੋਲ, ਥੋੜਾ ਟਾਈਮ ਟੂਮ ਨਹੀਂ ਹਨਾ।
ਆਹ ਝੋਟੀ
ਹਾਂਜੀ ਹਾਂਜੀ ਹਾਂਜੀ,
ਸੰਦੀਪ ਵੀਰ, ਇਹਦੇ ਮਾੜਾ ਜਿਹਾ ਜਿੱਦਾਂ ਟਿਮਕਣਾ ਜਾਂਦਾ ਪਰ ਸ- ਚੱਲਦਾ ਚੁਲਦਾ ਨਹੀਂ ਕੋਈ ਉਹ ਥਣ ਨੂੰ, ਐ ਚੋਣ ਭੋਲੀ ਰੂੰ ਵਰਗੀ ਆ।
ਹਾਂਜੀ ਠੀਕ ਆ, ਠੀਕ ਆ, ਬਸ ਠੀਕ ਆ। ਤੋਰੋ ਇਹ ਵੀ। ਲਓ ਜੀ, ਇਹ ਵੀ ਕਰੋ ਚੈੱਕ, ਬਹੁਤ ਵੱਡੀ ਝੋਟੀ ਆ।
ਵੱਡੀ ਝੋਟੀ ਹੈ ਜੀ। ਹਾਂਜੀ,
ਹੂੰ,
ਤੇ ਮੋਲੇ ਦਾ ਟੁਕੜਾ ਵਾਲਾ ਹੀ ਪਾਉਣਾ ਜੀ।
ਬਸ ਠੀਕ ਆ, ਜੈ ਜੀ।
ਹਾਂਜੀ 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 ਹਾਂਜੀ,
ਹਾਂ, ਚੁਆਈ ਵੀ ਵਧੀਆ ਜੀ ਹਨਾ।
ਹਾਂ ਚਵਾਈ ਰੂੰ ਵਰਗੀ ਜੀ,
ਹੂੰ
ਦਵਾਈ ਨਹੀਂ ਸੰਦੀਪ ਵੀਰ ਕਿਸੇ ਦੀ ਮਾੜੀ।
ਗਾੜ ਪਸਾੜ ਬਹੁਤ ਚੰਗੀ ਹੈ ਜੀ।
ਹਾਂਜੀ ਹਾਂ, ਠੀਕ ਆ,
ਹਾਂਜੀ,
ਆ ਜਾਓ ਜੀ, ਆ ਜਾਓ।
ਵੇਖੋ ਝੋਟੀ ਦਾ ਕੱਦ ਕਿੱਡਾ ਜੀ।
ਹੂੰ ਇਹਦਾ ਮੁੱਲ ਜੀ ਫਿਰ
ਇਹ ਇਹਦਾ ਮੁੱਲ ਤੁਸੀਂ ਦੱਸ ਦਿਓ ਸੰਦੀਪ ਜੀ,
ਇਹਦਾ ਮੁੱਲ ਤੁਸੀਂ ਦੱਸ ਦਿਓ।
ਦੱਸੋ ਤੁਸੀਂ ਹੁਣ, ਦੱਸ ਦਿਓ ਤੁਸੀਂ ਆਪ ਹੀ।
ਕਿੰਨਾ ਕਰੀਏ?
ਜੈ ਜੀ ਕਰ ਦੋ ਜਿਹੜੀ ਕਹਾਂਗੇ ਕਿ ਪਹਿਲੇ
ਇਹ ਪਚਾਨਵੇਂ ਹਜ਼ਾਰ ਸੰਦੀਪ ਜੀ ਦੀ ਹਾਂ ਨਾ ਦੇ ਦੇਣੀ ਜੀ।
ਚਲੋ ਹਾਂ, ਨਹੀਂ, ਪਚਾਨਵੇਂ ਹਜ਼ਾਰ
ਹਾਂਜੀ ਹਾਂਜੀ
ਹਾਂ, ਇਹ ਸੰਦੀਪ
ਦੀ
ਹਾਂਜੀ ਹਾਂਜੀ
ਵੀਰ ਲੇਵਾ ਸ਼ਾਮਾਂ ਨੂੰ ਪੂਰੀ ਫਸਦੀ ਮਈ।
ਹਾਂਜੀ ਹੂੰ ਅਰੇ ਟਾਈਮ ਦੇ ਹਿਸਾਬ ਨਾਲ ਮਤਲਬ ਵੀ ਤੁਹਾਨੂੰ ਪਤਾ ਹੀ ਆ।
ਬਸ ਜੀ, ਬਸ ਪਚਾਨਵੇਂ ਹਜ਼ਾਰ ਠੀਕ ਆ। ਨਹੀਂ ਠੀਕ ਆ, ਚਲੋ
ਹਾਂਜੀ,
ਚੋਣ ਸੰਦੀਪ ਵੀਰ ਕਿਸੇ ਵੀ ਮਹੀਂ ਦੀ ਨਾ ਮਾੜੀ ਹੋਊਗਾ। ਹਾਂ, ਤੇ ਬਾਕੀ ਉਹ ਗਾਈ ਇੱਕ ਪਾ ਦਈਓ।
ਠੀਕ ਆ, ਠੀਕ ਆ, ਚਲੋ। ਉਹ ਉਹ ਗਾਂ ਵਾ। ਇਹ ਵੀ ਤਾਜੀ ਹੋਈ ਜੀ?
ਹਾਂਜੀ ਹਾਂਜੀ।
ਇਹਦਾ ਨਾ ਮਹੀਨੇ ਕੁ ਦਾ ਬੱਚਾ ਜਿਹਾ ਵੱਸੀ ਇਹਦੇ ਮਗਰ।
ਅੱਛਾ, ਮਹੀਨੇ ਦਾ।
ਸੰਦੀਪ ਵੀਰ ਪਹਿਲਾ ਸੂਆ
ਆਹ ਵੇਖੋ ਪਹਿਲੀ ਸੂਏ।
ਅੱਛਾ ਜੀ,
ਤੇ ਬਾਰਾਂ ਕਿਲੋ ਦੁੱਧ ਠੰਡਾ ਇਹਦੇ ਥੱਲੇ।
ਬਾਰਾਂ ਕਿਲੋ ਠੰਡਾ ਜੀ, ਪਹਿਲਾ ਸੂਆ, ਬੱਚੀ ਮਗਰ ਆ ਗਈ।
ਹਾਂਜੀ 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 ਆਹ ਵੱਸੀ ਮਗਰ ਜੇ ਪਹਿਲਾ ਸੂਆ।
ਆ ਦਿਖਾ ਦੇ, ਆ ਦਿਖਾ
ਆਹ ਵੱਛੀ ਜੇ ਵੀਹਾਂ ਕੁ ਦਿਨਾਂ ਦੀ।
ਆਹ ਬੱਚੇ ਤਾਂ ਹੀ ਮੇਰੇ ਬਿਮਾਰ ਦੇ।
ਆ। ਠੀਕ ਆ, ਹਾਂ, ਜਿਹਨੇ ਮਰਜ਼ੀ ਮੰਨ ਲੈ ਜੀ।
ਚਲੋ ਕੋਈ ਵੀਹਾਂ ਦਿਨ ਕੋਈ ਮਹੀਨੇ ਦੀ ਮੰਨ ਲੈ। ਹਾਂਜੀ ਹਾਂਜੀ ਤੇ ਐਡੀ ਠੰਡੀ ਸੀਲ ਤੇ ਥਣ ਗੁੱਲਾ ਬਹੁਤ ਵਧੀਆ ਜੀ।
ਹਾਂ ਠੀਕ ਆ। ਹੂੰ ਆ ਜਾਓ ਜੀ, ਆ ਜਾਓ। ਇਹਦਾ ਮੁੱਲ ਜੀ ਫਿਰ?
ਇਹਦਾ ਮੁੱਲ ਵੀ ਸੰਦੀਪ ਜੀ ਛੋਟਾ ਜਿਹਾ ਹੀ ਕਰ ਦੇਣਾ।
ਹਾਂਜੀ,
ਇਹਦਾ ਮੁੱਲ ਪੰਤਾਲੀ ਹਜ਼ਾਰ ਆ। ਕੋਈ ਵੀਰ ਫੋਨ ਲਊਗਾ ਤਾਂ ਮਾਣ ਤਾਣ ਕਰਾਂਗੇ। ਹਾਂਜੀ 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 ਫੁੱਲ ਕਰਾਂਗੇ ਜਿੰਨਾ ਹੋਊਗਾ ਜੀ।
ਚਲੋ ਬਸ ਠੀਕ ਆ, ਮਾਨਤਨ ਕਰ ਦਾਂਗੇ ਪੰਤਾਲੀ ਹਜ਼ਾਰ ਤੋਂ।
ਚਲੋ ਹਾਂਜੀ ਹਾਂਜੀ ਹਾਂਜੀ
ਲੋ ਜੀ, ਤਿੰਨ ਪਸ਼ੂ ਸੇਲ ਆ। ਬਾਕੀ ਮੇਰੇ ਜਿਹਨੇ ਵੀ ਆਣਾ ਇੱਥੇ ਆ ਕੇ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਲਓ, ਹਨਾ ਜੀ।
ਚੁਆਈ ਕਰਕੇ ਲਓ। ਹਾਂਜੀ ਹਾਂਜੀ
ਐਡਰੈਸ ਦੱਸ ਦਿਓ, ਇਹ ਦੱਸਿਆ।
ਹਾਂ, ਬੋਲ ਦਿਓ ਜੀ ਐਡਰੈਸ।
ਹਾਂਜੀ ਜਸਪਾਲ ਸਿੰਘ ਨੰਬਰਦਾਰ, ਪਿੰਡ ਸੇਖੂਪੁਰ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
ਫੋਨ ਅਠਾਨਵੇਂ ਸੱਤ ਬਾਈ ਜ਼ੀਰੋ ਚੁਹੱਤਰ ਛਿਆਨਵੇਂ ਜੀ।
ਹਾਂਜੀ, ਚਲੋ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ ਸਤਿ ਸ਼੍ਰੀ।